ਰਾਤਾਤ ਮਹਾਰਾਜ ਦੇ ਬੇਟੇ ਲੱਖ ਲੱਖ ਸ਼ੁਕਰਾਨਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਦੂਜਾ ਮੈਂ ਧੰਨਵਾਦ ਕਰਦਾ ਜਥੇਬੰਦੀਆਂ ਦਾ ਪਹਿਲਾ ਮੈਂ ਲੋਕਾਂ ਦੇ ਜਿਹੜਾ ਤੁਸੀਂ ਤੁਹਾਡਾ ਮੈਨੂੰ ਪਿਆਰ ਦਿੱਤਾ ਮੈਂ ਤੁਹਾਡੇ ਸਾਰੇ ਵਿੱਚ ਚਾਨਾ ਸਿਰ ਝਕਾਉਣਾ ਮੈਂ ਬੋਲੇ ਸਾਰਾ ਦੇ ਜੈਕਾਰੇ ਮੈਂ ਸਿਰ ਝਕਾ ਕੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕਰਦਾ ਉਹ ਪੱਤਰਕਾਰ ਵੀਰਾਂ ਦਾ ਧੰਨਵਾਦ ਕਰਦਾ ਉਹ ਕਿਸਾਨ ਜਥੇਬੰਦੀਆਂ ਦਾ ਧੰਨਵਾਦ ਕਰਦਾ ਮਜ਼ਦੂਰ ਜੱਥੇਬੰਦੀਆਂ ਧੰਨਵਾਦ ਕਰਦਾ ਸਿੱਖ ਜੱਥੇਬੰਦੀਆਂ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਮੇਰਾ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਮੈਂ ਸਾਰੀ ਜ਼ਿੰਦਗੀ ਦੇਣਾ ਨਹੀਂ ਦੇ ਸਕਦਾ ਬਾਕੀ ਗੱਲ ਰਹੀ ਮੇਰੀ ਮੈਂ ਤੁਹਾਡੇ ਲਈ ਚਾਹੇ ਮੇਰੀ ਜਾਨ ਚਲੀ ਜਾਵੇ ਮੈਂ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੇ ਪਿੰਡ ਲਈ ਮੈਂ ਹਮੇਸ਼ਾ ਐਵੇਂ ਹੀ ਲੜਦਾ ਰਹੂੰਗਾ ਕਿਸੇ ਚੀਜ਼ ਦੀ ਕੋਈ ਕਿਸੇ ਚੀਜ਼ ਦੀ ਪਰਵਾਹ ਨਹੀਂ ਹਰਦਾ ਜੋ ਚ ਬੈਠੇ ਨੇ ਸਿੰਘ ਆਪਾਂ ਉਹਨਾਂ ਦਾ ਦੇਣਾ ਨਹੀਂ ਦੇ ਸਕਦੇ ਜਿਬਰੂ ਕੜਦੇ ਜ਼ਿਲ੍ਹੇ ਚ ਨੌਜਵਾਨ ਬੈਠੇ ਨੇਗੇ ਬੜੀ ਦਸੱਦ ਤਾਂ ਉਹਨਾਂ ਤੇ ਹੋ ਰਹੀ ਆ ਮੈਂ ਤਾਂ ਕੁਝ ਵੀ ਨਹੀਂ ਇਸ ਦੇ ਵਿੱਚ ਹੈਗਾ ਇਸ ਕਰਕੇ ਪੰਜਾਬ ਦੇ ਲੋਕੋ ਤੇ ਮੇਰੇ ਪਿੰਡ ਦੇ ਲੋਕੋ ਮੇਰੀਆਂ ਮਾਵਾ ਖੜੀਆਂ ਨੇ ਮੇਰੇ ਭੈਣਾਂ ਖੜੀਆਂ ਨੇ ਮੇਰੇ ਨੌਜਵਾਨ ਫੀਰ ਖੜੇ ਨੇਗੇ ਆ ਮੇਰੇ ਪਿੰਡ ਦੇ ਮਜ਼ਦੂਰ ਖੜੇ ਨੇ ਮੇਰੇ ਭਰਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਤੁਸੀਂ ਇਸ ਲੜਾਈ ਦੇ ਵਿੱਚ ਸਾਥ ਦਿੱਤਾ ਨਹੀਂ ਤਾਂ ਜ਼ਿਲ੍ਹਾ ਦੇ ਵਿੱਚੋਂ ਆਉਣਾ ਬੜਾ ਮੁਸ਼ਕਲ ਆ ਉਹਨੂੰ ਪਤਾ ਹੀ ਆ ਸਰਕਾਰਾਂ ਦੇ ਕਿਹੋ ਜਿਹੇ ਕੰਮ ਨੇਗੇ ਪਰ ਜਿਹੜੀਆਂ ਜਾਤਾਂ ਦੀਆਂ ਗੱਲਾਂ ਬਾਤਾਂ ਨੇ ਮੈਂ ਤੁਹਾਡਾ ਨਾਂ ਮੈਂ ਬਿਮਾਰ ਮੈਂ ਮੀਡੀਆ ਦੇ ਨਾਲ ਵੀ ਮੈਂ ਆ ਸੀਵੀਏ ਵਰਗੇ ਭਰਾ ਖੜੇ ਨੇਗੇ ਆ ਮੈਂ ਆਪਣਾ ਰਤਨ ਵਰਗੇ ਖੜੇ ਨੇਗੇ ਆਪਣਾ ਦੂਸਰਾ ਆਪਣਾ ਭਰਾ ਲੋਕ ਇੱਥੇ ਖੜਾ ਉਹ ਭਰਾ ਮੰਜਿੰਦਰ ਇੱਥੇ ਆਰਐਮਪੀ ਵਾਲੇ ਮੈਂ ਕਿਹੜੇ ਕਿਹੜੇ ਪੱਤਰਕਾਰ ਨਾਲ ਨੌ ਲਮਾ ਯਾਰ ਤੁਸੀਂ ਤੁਹਾਡਾ ਕੇ ਮੇਰਾ ਸਿਰ ਝੁਕਦਾ ਭਾਈ ਯਾਰ ਪੱਤਰਕਾਰੋ ਬਾਈ ਤੁਹਾਡਾ ਬਹੁਤ-ਬਹੁਤ ਧੰਨਵਾਦ ਤੁਸੀਂ ਇਹਨਾਂ ਮੀਡੀਆ ਨਾਲ ਸਾ ਦਿੱਤਾ ਤੁਸੀਂ ਲੋਕਾਂ ਨਾਲ ਸਾ ਦਿੱਤਾ ਮੈਂ ਤੁਹਾਨੂੰ ਵਾਰ-ਵਾਰ ਇਹ ਗੱਲ ਕਹਿਣਾ ਮੇਰੇ ਦਾਦਾ ਜੀ ਨੂੰ ਸਾਰਾ ਕੋਟਨਾ ਸਾਰੇ ਪਿੰਡ ਜਾਣਦੇ ਨੇ ਜੱਥੇਬੰਦੀਆਂ ਦੇ ਆਖੂ ਜਾਣਦੇ ਨੇ ਮੈਂ ਪਹਿਲਾਂ ਜੱਥੇਬੰਦੀਆਂ ਦੇ ਟਿਕਾਉਂਦਾ ਦਾ ਧੰਨਵਾਦ ਕਰਦਾ ਇੱਥੇ ਸਾਡੇ ਕਾਕਾ ਕੋਟਨਾ ਮੇਰੇ ਬਾਪੂ ਜੀ ਖੜੇ ਨੇਗੇ ਢੱਲੇਵਾਲ ਸਾਹਿਬ ਦਾ ਉਹਨਾਂ ਦਾ ਧੰਨਵਾਦ ਤੇ ਟਿਕਾਉਂਦਾ ਜੱਥੇਬੰਦੀਆਂ ਦਾ ਧੰਨਵਾਦ ਸਰਪੰਚ ਸਾਹਿਬ ਖੜੇ ਨੇ ਇੱਥੇ ਜੀ ਫੂਲ ਸਰਜੀਤ ਫੂਲ ਜੀ ਅਜੇ ਤੇ ਪਹੁੰਚੇ ਨਹੀਂ ਹੈਗੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਲੰਗੋਵਤ ਜਿਵੇਂ ਵੰਦਰ ਜੀ ਸਾਡੇ ਪਹੁੰਚੇ ਹੋ ਇੱਥੇ ਉਹਨਾਂ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਲੱਖਾਂ ਦਾ ਮੇਰਾ ਵੱਡਾ ਭਾਈ ਜਰਾਂ ਦਾ ਧੰਨਵਾਦੀ ਕੀ ਕਰਨਾ ਕਿਉਂਕਿ ਇਹ ਤਾਂ ਇਕੱਠੇ ਨਿਕਲੇ ਹੋਏ ਦੋਨੇ ਘਰ ਛੱਡ ਕੇ ਹਨਾ ਤੇ ਇਸ ਕਰਕੇ ਸੀਰਾ ਖੜਾ ਸਾਡਾ ਭਾਈ ਤੁਹਾਨੂੰ ਪਤਾ ਹੀ ਆ 60 ਸਾਲ ਇੱਥੇ ਮੇਰੇ ਲੋਕ ਖੜੇ ਨੇਗੇ ਕਿਸਾਨ ਜਿੱਥੇ ਬੰਦੀ ਜੀ ਅੱਜ ਕਾਮਜਾਬਾ ਪੰਜਾਬ ਦੇ ਵਿੱਚ ਜੇਲਾ ਕਿੰਨਾ ਹਟਿਆ ਮੇਰੇ ਦਾਦਾ ਜੀ ਨੇ ਕੱਟੀਆਂ ਲਗੀਆਂ ਕਿਸੇ ਤੋਂ ਏਡ ਨਹੀਂ ਮੰਨੀ ਇਸ ਕਰਕੇ ਮੈਂ ਉਸ ਕਰਤਾਰ ਸਿੰਘ ਚੇਅਰਮੈਨ ਦਾ ਪੁੱਤ ਆ ਮੈਂ ਅਸੀਂ ਭਾਈ ਦਾ ਪਰਿਵਾਰ ਆ ਅਸੀਂ ਭਾਈ ਵੱਲੋਂ ਦੀ ਲਾਹ ਦਾ ਪਤਾ ਜਿਨ੍ਹਾਂ ਨੇ ਹਰਮੰਦਰ ਸਾਹਿਬ ਦੇ ਵਿੱਚ ਸਭ ਤੋਂ ਵੱਡੀ ਸੇਵਾ ਕੀਤੀ ਆ ਅਸੀਂ ਉਹਨਾਂ ਦੀ ਲਾਹ ਦਾ ਅਸੀਂ ਕਿਤੇ ਤੋਂ ਡਰਮ ਦੌਣ ਨਾਲ ਚੁੱਕਣ ਵਾਲੇ ਨਹੀਂ ਹੈਗੇ ਜੋ ਗੱਲਾਂ ਜੀ ਆਕਰਮ ਸਿੰਘ ਦੀ ਲਾਹ ਦਾ ਅਸੀਂ ਚਾਹ ਸਾਡਾ ਬੰਦ-ਬੰਦ ਕੱਟਿਆ ਜਾਵੇ ਅਸੀਂ ਕਿਤੇ ਤੋਂ ਡਰਮ ਦੌਣ ਨਾਲ ਚੁੱਕਣ ਵਾਲੇ ਨਹੀਂ ਹੈਗੇ ਪੰਜਾਬ ਦੇ ਲੋਕ ਜਿਲ੍ਹਾ ਬਾਰ ਕੋਟਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਬੈਠੇ ਤੇ ਮੇਰੇ ਭਰਾ ਨੇ ਐਨ ਆਰ ਆਈ ਭਰਾ ਨੌਜਵਾਨ ਮੇਰੇ ਭਰਾ ਨੇ ਵਿਦੇਸ਼ਾਂ ਦੇ ਵਿੱਚ ਮੈਨੂੰ ਬੈਠੇ ਨੇ ਸਾਰੀਆਂ ਗੱਲਾਂ ਹੁਣ ਮੈਨੂੰ ਦੱਸ ਦੇ ਨੇ ਅੱਗੇ ਵਿਦੇਸ਼ਾਂ ਦੇ ਵਿੱਚੋਂ ਜਿੰਨੇ ਵੀ ਭਰਾ ਬੈਠੇ ਨੇਗੇ ਉਹਨਾਂ ਨੇ ਬਹੁਤ ਵੱਡੀ ਤੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ ਬਹੁਤ ਵੱਡੀ ਹੱਕ ਦੇ ਵਿੱਚ ਉਹ ਜਿਹੜਾ ਬੋਲੇ ਉਹਨਾਂ ਦਾ ਧੰਨਵਾਦ ਬਈ ਥੋੜਾ ਸਿੱਕੇ ਦਾ ਦੇਣਾ ਨਹੀਂ ਦੇ ਸਕਦੇ ਪਰ ਗੱਲ ਐ ਉਹ ਆ ਵੀ ਲੜਾਈ ਪੰਜਾਬ ਦੀ ਆ ਪੰਜਾਬ ਦੇ ਲੋਕਾਂ ਦੀ ਲੜਾਈ ਆ ਚਾਹੇ ਯਾਰ ਚਲੀ ਜਾਵੇ ਹਮੇਸ਼ਾ ਲੜਦੇ ਰਹਿਮਗੇ ਐਵੇਂ ਜਿੱਕਰੂ ਕਦੇ ਦਵਾਂਗੇ ਨਹੀਂ ਕਦੇ ਛੁਕਾਂਗੇ ਨਹੀਂ ਕਦੇ ਆਵਾਜ਼ ਆ ਜਿਹੜੀ ਇਹ ਕਦੇ ਨੀਵੀਂ ਨਹੀਂ ਹੋਊਗੀ ਪਰ ਹੁਣ ਮੈਂ ਜਿਹੜਾ ਤੁਹਾਨੂੰ ਮੈਂ ਦੱਸ ਦਿੰਦਾ ਕਿ ਟਾਈਫਾਇਡ ਮੇਰਾ ਕਈ ਵਾਰ ਤਾਂ ਮੈਨੂੰ ਉੱਤਨ ਦਾ ਇਹਨੂੰ ਬੁਖਾਰ ਬਹੁਤ ਚੜਦਾ ਆ ਮੇਰਾ ਬੁਖਾਰ ਉਤਰੇ ਹੀ ਨਹੀਂ ਮੈਂ ਰੋਲ ਹੀ ਗੋਲੀਆਂ ਲੈਂਦਾ ਆ ਮੇਰੇ ਸਰੀਰ ਦਾ ਮੱਲ ਲਾ 7 ਕਿਲੋ ਤਾਂ ਮੇਰਾ ਭਾਜਨ ਘਟ ਗਿਆ ਇਸ ਕਰਕੇ ਜਿਹੜੀਆਂ ਜਿਹੜੀਆਂ ਗੱਲਾਂ মিডিਆ ਦੇ ਕੋਲ ਸਵਾਲ ਨੇਗੇ ਲੋਕਾਂ ਦੇ ਸਵਾਲ ਨੇ ਕਿ ਉਹ ਜਿਵੇਂ ਕਿ ਸਾਡੇ ਜਥੇਬੰਦੀਆਂ ਨੇ ਜਿਹਨੇ ਨਾ ਸਾਧ ਦਿੱਤਾ ਮੈਂ ਉਹਨਾਂ ਨੂੰ ਬਿਠਾ ਕੇ ਨਾ ਉਹ ਸਾਰੀਆਂ ਗੱਲਾਂ ਮੈਂ ਕਰਨੀਆਂ ਨੇਗੀਆਂ ਰੋਧੂ ਮਾਨ ਸਾਹਿਬ ਜੀ ਦਾ ਸਾਡੇ ਬਾਪੂ ਜੀ ਦਾ ਖੂਂਟੇ ਵਾਲੇ ਦਾ ਬਹੁਤ-ਬਹੁਤ ਧੰਨਵਾਦ ਹਰਮੀਤ ਕਾਤਿਆ ਜੀ ਦਾ ਬਹੁਤ-ਬਹੁਤ ਧੰਨਵਾਦ ਭਾਈ ਜੇ ਕਿਸੇ ਦਾ ਨੌ ਬੋਲਣ ਕੰਨੀ ਹੋ ਰਹਿ ਗਿਆ ਹੋਣਾ ਮੈਨੂੰ ਮaaf ਕਰਦੇ ਹੋ ਯਾਰ ਹਨਾ ਇਸ ਕਰਕੇ ਜਿੰਦਾਬਾਦ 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 ਇਸ ਕਰਕੇ ਵੀਰੋ ਸਨਾ ਮੀਚਾ ਜਾਰ ਚਲੀ ਜਾਓ ਯਾਰ ਇਹ ਲੜਾਈ ਕਦੇ ਵੀ ਕੋਵੇ ਜਿੱਕਰੋ ਜਿਹੜੀ ਆਵਾਜ਼ ਬੁਲੰਦ ਰਹੂਗੀ ਥੋੜਾ ਸਾਰ ਬਰਮਿੰਦਰ ਚੋਟੜਾ ਬਾਈ ਦਾ ਬਹੁਤ ਬਹੁਤ ਅਗਲੀ ਗੱਲ ਦਿੱਲੀ ਵਾਲੀ ਸੁਣ ਲੋ ਅਗਲੀ ਗੱਲ ਦਿੱਲੀ ਵਾਲੀ ਸੁਣ ਲੋ ਜਿਹੜਾ ਸਾਡੇ ਕਿਸਾਨ ਜਿੱਤੇ ਬੰਦੇ ਦਾ ਪ੍ਰੋਗਰਾਮ ਆ ਇਹ ਲੜਾਈ ਇਕੱਲੇ ਕਿਸਾਨਾਂ ਆਖੂਆਂ ਦੀ ਨਹੀਂ ਹੈਗੀ ਇਹ ਲੜਾਈ ਥੋਟੀ ਆ ਕਿਸਾਨਾਂ ਦੀ ਲੜਾਈ ਆ ਮਜ਼ਦੂਰਾਂ ਦੀ ਲੜਾਈ ਆ ਸਾਨੂੰ ਇੱਥੇ ਜਾਤਾਂ ਪਾਤਾਂ ਦੇ ਨਾਮ ਤੇ ਪਾੜਿਆ ਜਾਂਦਾ ਸਾਡੇ ਕਿਸਾਨ ਜਿੱਤੇ ਬੰਦੇ ਨੇ ਕਰਜ਼ਾ ਜਿਹੜਾ ਮਜ਼ਦੂਰਾਂ ਦੇ ਵੀ ਤਾਰ ਦੀ ਗੱਲ ਕਰੀਏ ਮਜ਼ਦੂਰਾਂ ਵੀ ਕਰਜ਼ਾ ਵਾਪ ਹੋਣਾ ਚਾਹੀਦਾ ਇਸ ਕਰਕੇ ਪੰਜਾਬ ਦੇ ਲੋਕੋ ਹੁਣ ਮੇਰੀ ਜਿਹੜੀ ਕੱਲ ਨੂੰ ਜਾਂ ਪਰਸੋਂ ਨੂੰ ਮੈਂ ਦਿੱਲੀ ਵੱਲ ਚਾਲੇ ਪਾਦਨੇ ਆ ਜਿਹੜਾ ਸਾਡਾ ਜਿਵੇਂ ਵੀ ਸਾਡੇ ਆਗੂ ਸਾਹਿਬ ਆਣ ਕਹਿਣਗੇ ਉਹਨਾਂ ਦੇ ਆਗੂਆਂ ਤੇ ਮੇਰਾ ਚਰਨਾਂ ਦੇ ਵਿੱਚ ਸਿਰ ਝੁਕਦਾ ਜੀ ਪੰਜਾਬ ਦੀ ਲੜਾਈ ਉਹ ਮੇਰੀ ਇਸ਼ਾਰੀ ਰਹੂਗੀ ਮੈਂ ਜਥੇਬੰਦੀ ਦਾ ਕਹਿੰਦਾ ਨੌ ਤਾਂ ਨਹੀਂ ਰਹਿ ਗਿਆ ਉਹਨਾਂ ਨੇ ਕਰੇ ਮੈਂ ਤੇ ਦਕੌਂਦਾ ਦਾ ਸਮੂਚੀਆਂ ਜਥੇਬੰਦੀਆਂ ਦਾ ਕਾਦੀਆਂ ਦਾ ਖਾਰਗੜਾ ਜਥੇਬੰਦੀ ਨਾਲ ਜਿਲ੍ਹਿਆਂ ਦਾ ਵਿਭਾਗ ਰਾਹਾਂ ਦਾ ਵੀ ਇੱਥੇ ਧੰਨਵਾਦ ਕਰਦਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਅਗਰਾਹਾ ਜਥੇਬੰਦੀ ਹੈ ਬਸ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਕਰਦਾ ਕਿਉਂਕਿ ਲੜਾਈ ਪੰਜਾਬ ਦੀ ਹੈ ਲੜਾਈ ਲੋਕਾਂ ਦੀ ਹੈ ਥੋੜਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਾਕੀ ਜੇ ਉਹ ਕੁਝ ਮੀਡੀਆ ਦੇ ਸਵਾਲ ਨੇਗੇ ਉਹ ਮੈਂ ਥੋੜੇ ਦਿਨ ਬਾਅਦ ਠੀਕ ਹੋ ਜਾਵਾਂ ਦਵਾਈ ਦੂਈ ਲੈ ਲਾਂ ਤੁਸੀਂ ਫਿਕਰ ਨਾ ਕਰਿਓ ਭਾਈ ਤੁਹਾਡੇ ਜਿਵੇਂ ਤੁਸੀਂ ਕਹੋਗੇ ਹਾਂਜੀ ਚੜੁੰਨੀ ਸਾਫਤਾਈ ਬਹੁਤ-ਬਹੁਤ ਧੰਨਵਾਦ ਧੰਨਵਾਦ ਸਿੱਖ ਜਥੇਬੰਦੀਆਂ ਦਾ ਜਿੰਨੀਆਂ ਵੀ ਸਿੱਖ ਜੱਥੇਬੰਦੀਆਂ ਨੇ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੇ ਬਾਈ ਲੱਖਾਂ ਬੋਲੂਗਾ ਹੁਣ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੇ ਸੋਨਿਆ